ਮੈਂ ਅਰਜ਼ ਕਰ ਰਿਹਾ ਸਾਂ, ਦਿਲ ਕੀਤਾ ਹੈ, ਆਪਾਂ ਅਰਦਾਸ ਕੀਤੀ ਹੈ। ਅਰਦਾਸ ਦੇ ਸੰਬੰਧ ਵਿੱਚ ਵੀ ਕੁਝ ਗੁਰਬਾਣੀ ਕੋਲੋਂ, ਗੁਰੂ ਕੋਲੋਂ ਹੀ ਸਮਝ ਲਈਏ। ਗੁਰੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅਰਦਾਸ ਜ਼ਿੰਦਗੀ ਜੀਵਨ ਦਾ ਇੱਕ ਜ਼ਰੂਰੀ ਹਿੱਸਾ ਆਖੀ ਹੈ, ਪਰ ਇਹ ਵੀ ਸਮਝਾਇਆ ਵੀ ਕਿਹਦੇ ਅੱਗੇ ਅਰਦਾਸ ਕਰਨੀ ਹੈ। ਗੁਰੂ ਕੋਲੋਂ ਪੁੱਛੀਏ। ਦੋ ਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਿਹਦੇ ਅੱਗੇ ਅਰਦਾਸ ਕਰਨੀ ਹੈ। ਸਤਿਗੁਰੂ ਕਹਿੰਦੇ ਨੇ, ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ, ਹਉ ਤੁਧ ਧਿਆਈ। ਜਾਂ ਤਾਂ ਪ੍ਰਭੂ ਅੱਗੇ ਅਰਦਾਸ ਕਰਨੀ ਹੈ। ਦੂਜਾ ਲਫ਼ਜ਼ ਹੈ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਛਾਡ ਸਿਆਣਪ ਸਗਲ ਮਨ ਤਨ ਅਰਪ ਧਰ। ਕੇਵਲ ਤੂੰ ਠਾਕੁਰ ਤੁਮ ਪੈ ਅਰਦਾਸ। ਬਾਰ ਬਾਰ ਇਸ ਗੱਲ ਨੂੰ ਸਮਝਾਇਆ ਹੈ। ਜੇ ਆਪਾਂ ਅਰਦਾਸ ਕਰਨੀ ਹੈ ਤਾਂ ਗੁਰੂ ਅੱਗੇ ਜਾਂ ਰੱਬ ਅੱਗੇ, ਪ੍ਰਭੂ ਅੱਗੇ, ਹੋਰ ਕਿਸੇ ਅੱਗੇ ਅਰਦਾਸ ਨਹੀਂ ਕਰਨੀ। ਸਾਨੂੰ ਭੁਲੇਖਾ ਕੁਝ ਪੈ ਗਿਆ ਹੈ। ਮੈਂ ਕਈ ਵਾਰ ਅਰਜ਼ ਕਰਦਾ ਵੀ ਤੁਸੀਂ ਮੇਰੇ ਕਹਿਣ ਤੇ ਵਿਸ਼ਵਾਸ ਕਰਕੇ ਨਾ ਰੁਕੋ। ਮੇਰੇ ਵਰਗੇ ਕਈ ਹੋਰ ਵੀ ਆਪਣੀ ਆਪਣੀ ਰਾਏ ਦਿੰਦੇ ਨੇ, ਗਲਤ ਵੀ ਹੋ ਸਕਦੀ। ਸਿਰਫ ਜਾਣਨ ਦੀ, ਹੁਣੇ ਵੀ ਲਫ਼ਜ਼ ਆਏ ਸਨ ਵੀ ਜਾਣਨਾ ਬਹੁਤ ਜ਼ਰੂਰੀ ਹੈ। ਜਿਹੜੇ ਲਫ਼ਜ਼ ਅਸੀਂ ਗੁਰੂ ਅੱਗੇ ਅਰਦਾਸ ਕਰਨ ਲੱਗਿਆਂ ਗੁਰੂ ਤੇ ਪ੍ਰਭੂ ਦੋਵਾਂ ਨੂੰ ਛੱਡ ਕੇ ਉਸ ਤੋਂ ਪਹਿਲਾਂ ਕਹਿੰਦੇ ਹਾਂ, ਜ਼ਰਾ ਉਹ ਸੋਚੀਏ। ਉਹ ਹੈ ਭਗਉਤੀ। ਪ੍ਰਥਮ, ਪ੍ਰਥਮ ਦਾ ਮਤਲਬ ਹੈ ਪਹਿਲਾਂ, ਅੱਖਰੀ ਅਰਥ ਹੈ, ਪ੍ਰਥਮ ਦਾ ਅਰਥ ਹੈ ਪਹਿਲਾਂ। ਪਹਿਲਾਂ ਮੈਂ ਭਗਉਤੀ ਨੂੰ ਸਿਮਰਨਾ, ਫਿਰ ਗੁਰੂ ਨਾਨਕ ਦੀ ਗੱਲ ਕਰਨਾ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਇ। ਹੁਣ ਸੋਚਣਾ ਹੈ ਇਹ ਵੀ ਜ਼ਰਾ ਰੁਕ ਕੇ ਕਿ ਭਗਉਤੀ ਬਾਰੇ ਇਹ ਕਿਹਾ ਜਾਂਦਾ ਹੈ ਵੀ ਇਹ ਰੱਬ ਦਾ ਨਾਂ ਹੀ ਹੈ ਜੀ।
ਜਾਂ ਇਹ ਕਿਹਾ ਜਾਂਦਾ ਵੀ ਇਹ ਤਲਵਾਰ ਨੂੰ ਭਗਉਤੀ ਆਖਿਆ ਹੈ। ਦੋ ਚੀਜ਼ਾਂ ਦਿਖਾ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲੋਂ ਪੁੱਛੋ ਜੀ ਭਗਉਤੀ ਕੀ ਹੈ, ਕਿਉਂਕਿ ਹਰ ਚੀਜ਼ ਮੈਂ ਤੁਹਾਨੂੰ ਅਰਜ਼ ਕੀਤੀ, ਮੈਂ ਤਾਂ ਦਾਰੋਮਦਾਰ ਸਾਰਾ ਆਪਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਰੱਖਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਕੋਲੋਂ ਪੁੱਛੋ ਜੀ ਭਗਉਤੀ ਕੀ ਹੈ। ਹੁਣ ਤੁਸੀਂ ਸਾਰੇ ਪਾਠ ਕਰਦੇ ਹੋ ਸੁਖਮਨੀ ਸਾਹਿਬ ਦਾ ਵੀ, ਉਹਦੇ ਵਿੱਚ ਵੀ ਜ਼ਿਕਰ ਹੈ, 13 ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਉਤੀ ਸ਼ਬਦ ਆਇਆ। 13 ਵਾਰ ਵਿੱਚੋਂ ਇੱਕ ਥਾਂ ਤੇ ਵੀ ਮੈਨੂੰ ਕੋਈ ਵਿਦਵਾਨ ਸੱਜਣ ਜਾਂ ਕੋਈ ਵੀਰ ਭੈਣ ਇਹ ਸਮਝਾ ਦੇਵੇ ਕਿ 13 ਵਾਰ ਵਿੱਚੋਂ ਇੱਕ ਵਾਰ ਵੀ ਕਿਸੇ ਥਾਂ ਤੇ ਜਾਂ ਇਸ ਭਗਉਤੀ ਲਫ਼ਜ਼ ਦਾ ਅਰਥ ਰੱਬ ਹੋਵੇ ਜਾਂ ਤਲਵਾਰ ਹੋਵੇ, ਦੋਨੋਂ ਨਹੀਂ। ਪੁੱਛੀਏ ਜੀ ਭਗਉਤੀ ਦਾ ਅਰਥ ਤੁਹਾਡੇ ਨਿਗਾਹ 'ਚ ਕੀ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲ ਪੁੱਛੀਏ। ਸਤਿਗੁਰੂ ਕਹਿੰਦੇ ਨੇ ਭਗਉਤੀ ਭਗਵੰਤ ਭਗਤ ਕਾ ਰੰਗ। ਭਗਵੰਤ ਦੀ ਭਗਤੀ ਦਾ ਰੰਗ ਜਿਸ ਤੇ ਚੜ੍ਹ ਜਾਏ ਉਹ ਮਨੁੱਖ ਭਗਉਤੀ ਹੈ। ਗੁਰਬਾਣੀ ਆਪਾਂ ਪੜ੍ਹਨੇ ਆ ਸੁਖਮਨੀ ਸਾਹਿਬ ਵਿੱਚ, ਭਗਉਤੀ ਭਗਵੰਤ ਭਗਤ ਕਾ ਰੰਗ। ਸ਼ਰਤਾਂ ਨੇ, ਸਗਲ ਤਿਆਗੇ ਦੁਸ਼ਟ ਕਾ ਸੰਗ। ਹੁਣ ਰੱਬ ਨੇ ਦੁਸ਼ਟ ਦਾ ਸੰਗ ਕਰਨਾ ਜਿਹੜਾ ਤਿਆਗਣਾ ਹੈ। ਸਗਲ ਤਿਆਗੇ ਦੁਸ਼ਟ ਕਾ ਸੰਗ, ਮਨ ਤੇ ਬਿਨਸੈ ਸਗਲਾ ਭਰਮ। ਕੀ ਰੱਬ ਨੂੰ ਭਰਮ ਪਿਆ ਹੋਇਆ ਹੈ? ਪ੍ਰਭੂ ਨੂੰ ਭਰਮ ਪਿਆ ਹੋਇਆ ਹੈ? ਸਗਲ ਤਿਆਗੇ ਦੁਸ਼ਟ ਕਾ, ਮਨ ਤੇ ਬਿਨਸੈ, ਕਰ ਪੂਜੈ ਸਗਲ ਪਾਰ ਬ੍ਰਹਮ। ਉਹਨੂੰ ਤਾਂ ਹੁਕਮ ਹੈ ਤੂੰ ਪਾਰ ਬ੍ਰਹਮ ਨੂੰ, ਪ੍ਰਭੂ ਨੂੰ ਸਿਮਰਨਾ ਹੈ, ਅਜੇ ਭਗਤ ਹੈ। ਕਰ ਪੂਜੈ ਸਗਲ ਪਾਰ ਬ੍ਰਹਮ। ਸਾਧ ਸੰਗ ਪਾਪਾਂ ਮਲ ਖੋਵੈ। ਸਾਧ ਸੰਗਤ ਦੀ ਕਿਰਪਾ ਨਾਲ ਪਾਪਾਂ ਦੀ ਮੈਲ ਧੋ ਦੇਵੇ ਆਪਣੇ ਅੰਦਰੋਂ। ਕੀ ਰੱਬ ਨੂੰ ਪਾਪਾਂ ਦੀ ਮੈਲ ਲੱਗੀ ਹੋਈ ਹੈ ਜਾਂ ਗੁਰੂ ਨੂੰ ਲੱਗੀ ਹੋਈ ਹੈ? ਉਹ ਭਲੇ ਲੋਕ, ਅਸੀਂ ਜਿਹੜੀ ਚੀਜ਼ ਪੜ੍ਹਨੇ ਆ ਉਹ ਤਾਂ ਵੇਖੀਏ। ਸਾਧ ਸੰਗ ਪਾਪਾਂ ਮਲ ਖੋਵੈ। ਹਾਂਜੀ, ਤਿਸ ਅੱਗੇ ਕੀ ਹੈ? ਤਿਸ ਭਗਉਤੀ ਕੀ ਮਤ ਉੱਤਮ ਹੋਵੇ। ਉਹ ਭਗਉਤੀ ਉਹ ਹੈ, ਤਿਸ ਭਗਉਤੀ ਕੀ ਉੱਤਮ ਹੋਵੇ। ਭਗਵੰਤ ਕੀ ਟਹਿਲ ਕਰੇ ਨਿਤ ਨੀਤ। ਤੇ ਭਗਵੰਤ ਦੀ ਟਹਿਲ ਕਰੇ ਨਿਤ ਨੀਤ।
ਮਨ ਤਨ ਅਰਪੈ ਬਿਸ਼ਨ ਪ੍ਰੀਤ। ਅੱਗੇ ਆਖਰੀ ਲਫ਼ਜ਼ ਬੜੇ ਸਪਸ਼ਟ ਨੇ ਵੀ ਭਗਉਤੀ ਉਹ ਭਗਵੰਤ ਨੂੰ ਪ੍ਰਾਪਤ ਕਰਦਾ ਹੈ। ਭਗਵੰਤ ਨੂੰ ਪ੍ਰਾਪਤ ਕਰਨ ਵਾਲਾ, ਭਗਵੰਤ ਦੇ ਰਾਹ ਤੇ ਚੱਲਣ ਵਾਲਾ, ਸੋ ਭਗਉਤੀ ਭਗਵੰਤ ਕੋ ਪਾਵੈ। ਉਹ ਅਜੇ ਪਾਉਣ ਵਾਲਾ ਹੈ, ਭਗਤ ਹੈ। ਰੱਬ ਉਹਨੂੰ ਕਹਿਣਾ ਜਾਂ ਉਹਨੂੰ ਗੁਰੂ ਕਹਿਣਾ। ਅੱਛਾ, ਇਹ ਰਹਿ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਅਗਵਾਈ। ਹੁਣ ਮੈਂ ਸਿਰਫ ਤੁਹਾਡੇ ਨਾਲ ਇਹ ਕਰਨਾ ਚਾਹੁੰਦਾ, ਵੀਰ ਜਿਹੜੇ ਅਰਦਾਸ ਕਰਦੇ ਨੇ, ਉਹ ਕਮ ਸੇ ਕਮ ਇੰਨਾ ਕਰਨ ਵੀ ਇਹ ਜਿਹੜੀ ਪੌੜੀ ਹੈ, ਜਿਹੜੀ ਪੜ੍ਹਦੇ ਨੇ ਪ੍ਰਥਮ ਭਗਉਤੀ ਸਿਮਰ ਕੇ, ਇਹਨੂੰ ਇੱਕ ਵਾਰੀ ਜਿੱਥੋਂ ਆਈ ਹੈ, ਜਿੱਥੋਂ ਲੈ ਕੇ ਪਾਈ ਗਈ ਹੈ, ਇੱਕ ਵਾਰੀ ਆਪ ਪੜ੍ਹ ਲਓ ਉੱਥੇ। ਮੈਂ ਇਹ ਨਹੀਂ ਕਹਿੰਦਾ ਮੇਰੇ ਆਖੇ ਲੱਗੋ, ਉੱਥੇ ਪੜ੍ਹ ਲਓ ਤੇ ਜੋ ਉੱਥੇ ਲਿਖਿਆ ਹੋਇਆ ਉਹ ਕਹੋ ਅਰਦਾਸ ਵਿੱਚ। ਜਰਾ ਧਿਆਨ ਨਾਲ ਉੱਥੇ ਦੇਖਿਓ, ਇਹ ਵਾਰ ਦੁਰਗਾ ਕੀ ਹੈ, ਪ੍ਰਥਮ ਭਗਉਤੀ, ਭਗਉਤੀ ਕੀ ਵਾਰ ਨਹੀਂ। ਤੇ ਆਪਣੇ ਲੋਕਾਂ ਨੇ ਬਦਲ ਕੇ ਸਾਡੇ ਨਾਲ ਧੋਖੇ ਹੋਏ ਨੇ, ਇੱਕ ਨਹੀਂ ਅਨੇਕਾਂ ਹੋਏ ਨੇ। ਅਸੀਂ ਕਹਿੰਦੇ ਹਾਂ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ, ਉੱਥੇ ਜਾ ਕੇ ਵੇਖ ਲਓ, ਨਾ ਪਾਤਸ਼ਾਹੀ ਦਸਵੀਂ ਹੈ, ਨਾ ਵਾਰ ਸ੍ਰੀ ਭਗਉਤੀ ਜੀ ਕੀ ਹੈ, ਵਾਰ ਸ੍ਰੀ ਦੁਰਗਾ ਜੀ ਕੀ। ਪੜ੍ਹ ਲਓ। ਜਿਸ ਦਿਨ ਤੁਸੀਂ ਸੰਗਤ ਵਿੱਚ ਇਹ ਅਰਦਾਸ ਕਰੋਗੇ ਨਾ, ਵਾਰ ਸ੍ਰੀ ਦੁਰਗਾ ਜੀ ਕੀ, ਉਦੋਂ ਸੰਗਤ ਵੀ ਪੁੱਛੇਗੀ ਵੀ ਦੁਰਗਾ ਗੁਰੂ ਨਾਨਕ ਤੋਂ ਪਹਿਲਾਂ ਕਿਵੇਂ ਆ ਗਈ। ਮੇਰੇ ਆਖੇ ਨਾ ਲੱਗੋ, ਪੜ੍ਹੋ, ਵਿਚਾਰੋ, ਉਹਨਾਂ ਗ੍ਰੰਥਾਂ ਨੂੰ ਦੇਖੋ ਜਿੱਥੋਂ ਸਾਡੇ ਨਾਲ ਇਹ ਕੁਝ ਹੋਇਆ ਹੈ। ਉੱਥੇ ਲਫ਼ਜ਼ ਨੇ ਵਾਰ ਸ੍ਰੀ ਦੁਰਗਾ ਜੀ ਕੀ ਲਿਖੀ ਅਤੇ ਅੱਗੇ ਫਿਰ ਪ੍ਰਥਮ ਭਗਉਤੀ ਸਿਮਰ ਕੈ। ਇੱਥੇ ਬਸ ਨਹੀਂ, ਅਖੀਰ ਤੇ ਇਹਦੇ 25, 52 ਦੇ 55 ਮੇਰੇ ਖਿਆਲ ਬੰਦ ਨੇ, ਜਿਹਦੇ ਵਿੱਚ ਆਖਰੀ ਬੰਦ ਦੇ ਬੜਾ ਸਪਸ਼ਟ ਲਿਖਿਆ ਗਿਆ ਹੈ, ਉਹ ਇਹ ਕਿ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਆਖਰੀ ਬੰਦ ਜਿਹੜਾ ਹੈ, ਉੱਥੇ ਲਿਖਿਆ ਹੋਇਆ, ਸਪਸ਼ਟ ਕੀਤਾ ਹੋਇਆ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੋਨੀ ਆਇਆ ਜਿਨ ਇਹ ਗਾਇਆ। ਤਾਂ ਸਪਸ਼ਟ ਚੀਜ਼ਾਂ ਨੇ। ਸਾਡਾ ਦੁਖਾਂਤ ਕੀ ਹੈ ਕਿ ਅਸੀਂ ਪਰਖ ਨਹੀਂ ਕਰਦੇ, ਪਛਾਣਦੇ ਨਹੀਂ। ਗੁਰੂ ਹੁਣੇ ਲਫ਼ਜ਼ ਆਏ ਸਨ, ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਜੋ ਗੁਰੂ ਕੇ ਦਰਬਾਰ ਵਿੱਚ ਤੂੰ ਪੜ੍ਹਨਾ ਹੈ, ਤੈਨੂੰ ਮੁਬਾਰਕ ਹੋਵੇ।
ਪਰ ਕਮ ਸੇ ਕਮ ਪੜ੍ਹਨ ਤੋਂ ਪਹਿਲਾਂ ਇਹ ਜਾਣ ਲੈ ਵੀ ਇਹ ਇਸ ਅਰਦਾਸ ਕਿਉਂ ਪਾਈ ਗਈ ਤੇ ਕਿੱਥੋਂ ਲੈ ਕੇ ਪਾਈ ਗਈ, ਇਹਦੇ ਅਰਥ ਕੀ ਨੇ। ਇਹਨਾਂ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਵਿਚਾਰਨ ਵਾਲੀਆਂ ਨੇ। ਅੱਜ ਆਖਰੀ ਸਮਾਗਮ ਹੈ ਇਸ ਵਾਰ ਦਾ, ਜੋ ਗੁਰੂ ਨੂੰ ਪਾਏ।
ਉਹਦਾ ਹੱਲ ਕੀ ਹੈ? ਉਹਦਾ ਹੱਲ ਕੀ ਹੈ?
ਹਾਂਜੀ।
ਉਸ ਦਾ ਫਿਰ ਹੱਲ ਕੀ ਹੈ?
ਹੱਲ ਕੀ ਹੈ? ਹੱਲ।
ਨਹੀਂ, ਹੱਲ ਇਹੋ ਹੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਅਸੀਂ ਹੁਣ ਤੂੰ ਠਾਕੁਰ ਤੁਮ ਪਹਿ ਅਰਦਾਸ ਪੜ੍ਹਦੇ ਹੋ ਪਹਿਲਾਂ, ਕਿਉਂ ਪੜ੍ਹਦੇ ਹੋ? ਇੱਥੇ ਸੰਤੁਸ਼ਟ ਤਾਂ ਨਹੀਂ? ਉਹੀ ਪੜ੍ਹ ਲਓ, ਉੱਥੇ ਹੀ ਬਸ ਕਰੋ। ਜਾਂ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਉਹ ਪੜ੍ਹ ਲਓ। ਜ਼ਰੂਰੀ ਆਪਾਂ ਉਹੀ ਪੜ੍ਹਨਾ ਜਿਹਦੇ ਬਾਰੇ ਪਤਾ ਹੀ ਨਾ ਹੋਵੇ? ਹੱਲ ਇਹੀ ਹੈ ਕਿ ਜਿਹੜੀ ਚੀਜ਼ ਨੂੰ ਵੇਖ ਲਓ, ਸਮਝ ਲਓ, ਉਹਨੂੰ ਬਾਬਾ ਕਬੀਰ ਜੀ ਦੇ ਇੱਕ ਲਫ਼ਜ਼ ਜਿਹੜੇ ਨੇ ਉਹ ਹੱਲ ਹੈ। ਬਾਬਾ ਕਬੀਰ ਕਹਿੰਦੇ ਨੇ, ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਇਸ ਲਈ ਜਦੋਂ ਜਾਣ ਲਓ, ਉਦੋਂ ਜ਼ਰੂਰ ਬਦਲ ਜਾਓ। ਬੁੱਧ ਬਦਲੀ ਸਿੱਧ ਪਾਈ। ਅਸੀਂ ਬਦਲਣ ਵਾਸਤੇ ਹਾਂ। ਇੱਕ ਖਿਆਲ ਕਰਿਓ, ਜੀਵਨ ਦਿੱਤਾ ਹੀ ਬਦਲਾਓ ਦਾ ਸਾਧਨ ਹੈ। ਬੱਚਾ ਬੱਚਾ ਹੁੰਦਾ ਹੈ, ਫਿਰ ਜਵਾਨ ਹੋ ਜਾਂਦਾ ਹੈ, ਫਿਰ ਬੁਢੇਪਾ, ਬਦਲਾਓ ਹੀ ਹੈ। ਜਿੱਥੇ ਮਰ ਜਾਂਦਾ ਹੈ, ਉੱਥੇ ਬਦਲਾਓ ਰੁਕ ਜਾਂਦਾ ਹੈ। ਜੇ ਜੋਬਨ ਵਿੱਚ ਚਲਾ ਜਾਏ ਤਾਂ ਉਸ ਤੋਂ ਬਾਅਦ ਬੁੱਢਾ ਨਹੀਂ ਹੋਣਾ ਉਹਨੇ। ਜਿਹੜਾ ਜੀਵਨ ਹੈ, ਉਹਦੀ ਨਿਸ਼ਾਨੀ ਇਹ ਹੈ ਕਿ ਬਦਲਾਓ, ਤੇ ਬਦਲਾਓ ਇਹ ਹੈ ਸਮਝ ਕਰਕੇ ਆਤਮਿਕ ਤੌਰ ਤੇ ਵੀ ਅਸੀਂ ਬਦਲਾਓ ਕਰੀਏ। ਇਹ ਨਾ ਹੋਵੇ ਸਮਝ ਆਉਣ ਤੋਂ ਬਾਅਦ, ਦੇਖਣ ਤੋਂ ਬਾਅਦ ਵੀ ਅਸੀਂ ਆਖੀਏ ਸਾਡੇ ਕੋਲ ਬਦਲਾਓ। ਉਹ ਬਦਲੋ, ਮੇਰੇ ਆਖੇ ਨਾ ਬਦਲੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਆਖਦੇ ਨੇ ਉੱਥੇ ਬਦਲੋ। ਜਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਥੋੜ੍ਹਾ ਹੋਵੇ ਵੀ ਇਸ ਸਬਜੈਕਟ ਤੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਕੁਝ ਨਹੀਂ ਮਿਲਦਾ। ਨਹੀਂ, ਹਰ ਕੁਝ ਮਿਲਦਾ ਹੈ। ਅਰਦਾਸ ਦੇ ਸਾਧਨ ਮਿਲਦੇ ਨੇ, ਅਰਦਾਸ ਦੇ ਸ਼ਬਦ ਮਿਲਦੇ ਨੇ। ਆਪਾਂ ਉਹਨਾਂ ਅਰਦਾਸ ਦੇ ਸ਼ਬਦਾਂ ਤੇ ਆਪਣਾ ਹੀ ਅਰਦਾਸ ਨਿਰਭਰ ਕਰੀਏ, ਇਸ ਵਿਸ਼ਵਾਸ ਨਾਲ ਕਿ ਜੋ ਤੂੰ ਕਹੇ ਮੈਂ ਉਹੀ ਕਰਾਂਗਾ।
ਮੈਂ ਇੱਕ ਗੱਲ ਕਲੀਅਰ ਕਰਨੀ ਸੀ। ਮੈਨੂੰ ਨਾ ਥੋੜਾ ਸਮਝ ਨਹੀਂ ਆਇਆ। ਹੁਣ ਤੁਸੀਂ ਸ੍ਰੀ ਭਗਵਤੀ ਸਿਮਰ ਕੇ, ਉਹ ਭਗਵਤੀ ਜੀ ਸ਼ਕਤੀ ਦਾ ਨਾਮ ਹੈ ਜਾਂ ਭਗਤੀ?
ਦੱਸਿਆ ਜੀ ਤੁਹਾਨੂੰ।
ਨਹੀਂ, ਉਹ ਤਾਂ, ਉਹ ਨਹੀਂ, ਇੱਕ ਮਿੰਟ, ਉਹਨਾਂ ਦਾ ਸਵਾਲ ਵੀ ਠੀਕ ਹੈ, ਪਰ ਸ਼ਕਤੀ ਦਾ ਨਾਮ ਹੈ ਜਾਂ ਕੁਝ। ਸਵਾਲ ਤਾਂ ਇਹ ਹੈ ਵੀ ਉਹ ਆਪਾਂ ਕਿਉਂ ਫੈਸਲਾ ਕਰੀਏ? ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਕਰ ਦਿੱਤਾ ਕਿ ਭਗਵਤੀ ਕੀ ਹੈ। ਹੁਣ ਇਸੇ ਲਈ ਮੈਂ ਉਹ ਪੌੜੀ ਪੜ੍ਹੀ ਸੀ ਪਹਿਲਾਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਭਗਵਤੀ ਦੇ ਅਰਥ ਕਰ ਰਹੇ ਨੇ, ਇਸ ਲਈ ਸਾਨੂੰ ਹੋਰ ਵੱਖਰੇ ਅਰਥਾਂ ਦੀ ਲੋੜ ਕਿਉਂ ਪਈ ਹੈ?
ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸਾਨੂੰ ਵਿਸ਼ਵਾਸ ਨਹੀਂ? ਆ ਸਾਰੀ ਜਿਹੜੀ ਪੌੜੀ ਪੜ੍ਹੀ ਸੀ ਸੁਖਮਨੀ ਸਾਹਿਬ ਦੀ, ਉਹ ਭਗਉਤੀ ਦੇ ਅਰਥ ਹੀ ਨੇ।
ਤੇ ਇਹਦਾ ਮਤਲਬ ਇਹ ਭਗਤ ਦਾ ਪ੍ਰੇਮ ਹੈ, ਸ਼ਕਤੀ ਨਹੀਂ ਹੈ।
ਭਗਤ ਦਾ ਪ੍ਰੇਮ,
ਬਸ
ਉਹ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਪਸ਼ਟ ਕਰ ਰਹੇ ਨੇ।
ਬਸ ਇਹ। Thank you.
Waheguru.